ਸਵਾਗਤ ਹੈ ਜੀ ਅੱਜ ਦੇ ਬਲੌਗ 'ਤੇ। ਲਓ, ਅੱਜ ਗੱਡੀ ਧਵਾ ਕੇ ਕਰ ਦੇਣ ਲੱਗੇ ਪੈਕ ਇਹਨੂੰ। ਮੁੰਡਾ ਕੈਨੇਡਾ ਚਲ ਗਿਆ ਵਾਪਸ, ਉਹਨੇ ਸ਼ੌਂਕ ਨਾਲ ਗੱਡੀ ਆ ਕੇ ਲਈ ਸੀਗੀ, ਆਉਣ ਤੋਂ ਉਹਦੇ ਪਹਿਲਾਂ ਉਦਾਂ ਤਾਂ ਲਈ ਸੀ, ਤੇ ਇਹ ਫਿਰ ਘੱਟ ਚਲਾਈ ਦੀ ਆ ਗੱਡੀ, ਦੂਜੀ ਚਲਾਉਂਦਾ ਹੁੰਦਾ ਸਾਬਾ ਜ਼ਿਆਦਾ ਇਨੋਵਾ। ਇਹਨੂੰ ਅੱਜ ਧੋ ਧਵਾਈਆ ਲੱਗਾ ਕਰਨ, ਧਵਾ ਧਵੂ ਕੇ ਸਾਫ਼ ਸੂਫ ਕਰਕੇ ਇਹਨੂੰ ਤੇ ਖੜੀ ਕਰ ਦੇਣੀ ਆ, ਕਿਉਂ ਗੰਦੀ ਬਹੁਤ ਛੇਤੀ ਹੁੰਦੀ ਕਾਲਾ ਕਲਰ ਕਰਕੇ। ਤੇ ਨੋਵਾ ਹੈਗੀ ਆ, ਨੋਵਾ ਨਾਵਾ ਹੀ ਵਰਤ ਹੋਣੀ, ਕਿ ਹੁਣ ਕੰਪੈਨ ਦਾ ਵੀ ਸੀਜ਼ਨ ਚੱਲ ਪੈਣਾ, ਉਹਦੇ ਵੀ ਮਗਰ ਜਾਣਾ ਪੈਣਾ ਆ। ਇਹ ਫਿਰ ਘੱਟ ਵਰਤ ਹੁੰਦੀ, ਕਿਤੇ ਰਿਸ਼ਤੇਦਾਰੀ 'ਚ ਕਿਤੇ ਜਾਣਾ ਹੋਊਗਾ ਤਾਂ ਭਾਵੇਂ ਇਹ ਕੱਢ ਲਿਆ ਕਰੂਗਾ, ਉੱਦਾਂ ਅੰਦਰ ਹੀ ਰਹਿਣ ਦਿੰਦਾ ਹੁੰਦਾ, ਘੱਟ ਚਲਾਉਂਦਾ ਇਹਨੂੰ। ਮੁੰਡਾ ਚੱਲ ਗਿਆ ਕੈਨੇਡਾ ਵਾਪਸ, ਤੇ ਉੱਦਣ ਦੀ ਧਵਾ ਹੋਈ ਨਹੀਂ, ਅੱਜ ਆਏ ਆ ਧਵਾਉਣ। ਧਵਾ ਧਵੂ ਕੇ ਅੱਜ ਇਹਨੂੰ ਖੜੀ ਕਰ ਦੇਣਾ ਸਾਫ਼ ਸਫਾਈਆ ਕਰਾ ਕੇ। ਜਦੋਂ ਕਿਤੇ ਜ਼ਰੂਰਤ ਹੋਊ, ਉੱਦਾਂ ਤਾਂ ਕੋਈ ਮਨਾਹੀ ਤਾਂ ਨਹੀਂ ਗੀ ਚਲਾਉਣ ਨੂੰ, ਜਿੱਦਣ ਮਰਜ਼ੀ ਬੰਦਾ ਚਲਾ ਲੈਂਦਾ, ਪਰ ਘੱਟ ਸਾਬਾ ਫੇਰ ਕੱਢਦਾ ਇਹਨੂੰ ਜਦੋਂ ਧਵਾ ਧਵੂ ਖੜੀ ਹੁੰਦੀ। ਦੂਜੀ ਗੱਡੀ ਹੈਗੀ, ਇਕੱਲੇ ਨੇ ਕਿੰਨੀਆਂ ਕੁ ਚਲਾ ਲੈਣੀਆਂ ਗੱਡੀਆਂ ਨਾ। ਤੇ ਧੋ ਧਵਾਈਆ ਹੋਣ ਡਿਆ ਆ, ਧਵਾ ਲਈਏ, ਦਿਖਾਉਨੇ ਆ ਮੁੜ ਕੇ। ਲੱਗਾ ਆ ਰੂਹ ਨਾਲ ਧੋਂਦਾ ਮੁੰਡਾ। ਲਓ ਜੀ, ਲਾਪਾ ਸਰਫ ਸੁਰਫ ਮਾਰਨ,
ਪਾਣੀ ਮਾਰੀ ਜਾ, ਨਾਲ ਨਾਲ ਦਾਗ ਪੈ ਜਾਣੇ ਆ।
ਨਾਲ ਨਾਲ ਪਾਣੀ ਮਾਰਨਾ ਪੈਣਾ, ਨਹੀਂ ਤੇ ਕਾਲੀ ਦੇ ਉੱਤੇ ਦਾਗ ਬਹੁਤ ਦੀਂਦੇ ਆ।
ਪਿੰਡ ਗਿਆ ਅੰਕਲ ਜੀ। ਹਾਂਜੀ ਹਾਂਜੀ।
ਇਹ ਟੇਪਾਂ ਵਾਲਾ ਗੂੰਦ ਲੱਗਾ ਆ, ਲਾ ਦੇ ਦਾਨ।
ਇਹ ਪੈਟਰੋਲ ਨਾਲ ਲੈਣਾ ਕਿਸੇ ਨੂੰ ਲਾਉਣ।
ਤਿੰਨ ਜਣੇ ਲੱਗੇ ਆ ਗੱਡੀ ਨੂੰ ਧੋਣ ਇਦਾਂ ਇਹਨੂੰ ਕਾਲੀ ਗੱਡੀ ਨੂੰ। ਜਦੋਂ ਪਾਣੀ ਮਾਰਦੇ, ਸਰਫ ਮਾਰਦੇ, ਸਰਫ ਨਾਲ ਨਾਲ ਸੁੱਕੀ ਜਾਂਦੀ, ਨਾਲ ਨਾਲ ਪਾਣੀ ਮਾਰਨਾ ਪੈਣ ਡਿਆ। ਧਵਾਉਣ ਡਿਆ ਸਰਦਾਰ ਵੀ ਬੈਠਾ ਇੱਧਰ ਕੁਰਸੀ ਤੇ।
ਲਓ ਜੀ, ਲੱਗ ਪਿਆ ਕੱਪੜਾ ਵੱਜਣ, ਲੱਗ ਪਿਆ ਸਫਾਈ ਕਰਨ ਵਿੱਚੋਂ। ਬਾਹਰੋਂ ਤਾਂ ਹੋ ਗਈ ਆ, ਬਸ ਕੱਪੜਾ ਮਾਰਨ ਡਏ ਆ। ਇਹਨੂੰ ਅੱਜ ਸਾਫ਼ ਸੂਫ ਕਰਕੇ ਲੈ ਜਾਂਗੇ, ਗਾਰਾ ਗੂਰਾ ਲਹਾਤਾ ਆ। ਹੁਣ ਉੱਦਾਂ ਵੀ ਤੂੜੀਆਂ ਤਾੜੀਆਂ ਦਾ ਸੀਜ਼ਨ ਆ ਚੱਲਾ ਕਰਕੇ ਇਹਨੂੰ ਕੱਪੜਾ ਪਾ ਕੇ ਕਰ ਦੇਣਾ ਖੜੀ।
ਐਤਕੀ ਅੰਕਲ ਝੋਨਾ ਪਹਿਲੇ ਲਾਉਣ ਲੱਗੇ,
ਦੂਜੀ ਗੱਡੀ ਹੈਗੀ ਨੋਵਾ, ਉਹ ਚਲਾਈ ਚਲੂਈ ਜਾਣੀ ਆ।
ਝੋਨਾ ਐਤਕੀ ਪਹਿਲੇ ਲੱਗੂਗਾ।
ਅੱਗੇ ਮੁੰਡਾ ਹੀ ਕਰਕੇ ਦੋਨੇ ਚੱਲਦੀਆਂ, ਹੁਣ ਇਹ ਖੜੀ ਕਰ ਦੇਣਗੇ, ਜਦੋਂ ਜ਼ਰੂਰਤ ਹੋਊ ਤਾਂ ਚਲਾ ਲੈਣਗੇ, ਨਹੀਂ ਤੇ ਖੜੀ ਰਹੂਗੀ।
ਆਹੋ। ਲਾਉਣਾ ਝੋਨਾ ਤੇਰਾ ਓਏ। ਠੀਕ ਹੋ ਗਿਆ, ਸਾਡੇ ਪਿੰਡ ਦੇ ਨਹੀਂ ਛੱਡਦੇ ਹੈਗੇ।
ਸੱਠ ਖੇਤ ਆ, ਦੇਖ ਲਾ ਲਾਉਣੇ ਤਾਂ ਲਾ ਹੈ।
ਉਹ ਦੂਜੇ ਉਹ ਮਨਦੀਪ ਭਾਈ ਹੋਣੀ, ਮਨਦੀਪ ਭਾਈ ਹੋਣੀ ਨਹੀਂ ਛੱਡਦੇ।
ਆ ਕੁੱਤਿਆਂ ਦਾ
ਮਨਦੀਪ ਭਾਈ ਹੋ ਗਿਆ, ਸੋਢੀ ਭਾਈ ਹੋ ਗਿਆ। ਮੱਕੀ ਨੂੰ ਲਾ ਦੇਵਾਂਗੇ।
ਮੱਕੀ ਵਾਲਾ ਕਾਹਨੂੰ ਲਵਾਉਣਾ? ਸਾਰਾ ਲਾਭ ਜੇ ਲਾਉਣਾ ਤਾਂ ਸਾਲਾ ਕਣਕ ਵਾਲਾ ਲੋਕੀ ਝੋਨਾ ਲੱਭਦਾ, ਅਸੀਂ ਕਹਿੰਦਾ ਮੱਕੀ ਵਾਲਾ ਲਾਵਾਂਗੇ।
ਮੱਕੀ ਵਾਲਾ ਝੋਨਾ ਪੈਲੀ ਲੈਣੀ ਠੇਕੇ ਤੇ?
ਝੋਨਾ ਲਾ ਦਿਆਂਗੇ ਮੱਕੀ ਵਾਲੇ ਖੇਤਾਂ 'ਚ।
ਅੱਛਾ ਅੱਛਾ, ਝੋਨਾ ਲਵਾਈ
ਹਾਂ।
ਲਾ ਦਿਓ ਝੋਨਾ, ਲਾ ਦੋ ਝੋਨਾ। ਝੋਨਾ ਲਾਉਣ ਨੂੰ ਕੀ ਆ? ਹਾਂ, ਜਲੰਧਰ ਨੂੰ ਤੁਰ ਪਿਆ, ਗੇੜੀ ਮਾਰਨ ਚੱਲੇ ਆ ਸਮਾਨ ਲੈਣ। ਰੋਟਾਵੇਟਰ ਦੀਆਂ ਪੱਤੀਆਂ ਪੱਤੀਆਂ ਹੀ ਆ, ਹੋਰ ਨਿੱਕਾ ਮੋਟਾ ਸਮਾਨ ਜਿਹਾ ਲੈਣਾ, ਕਦੇ ਕਵਰ ਕੁਵਰ ਸੀਟਾਂ ਤੇ ਪਤਾ ਕਰਕੇ ਆਉਣੇ ਆ, ਨਿੱਕੇ ਨਿੱਕੇ ਕੰਮ ਕਈ ਆ, ਉਹ ਚੱਲੇ ਆ। ਕਾਰ ਪੈਂਟ ਵਾਲਿਆਂ ਦੇ ਆਏ ਆ, ਗੱਡੀ ਦੇ ਲੱਗੇ ਆ, ਕਵਰ ਕੁਵਰ ਵੀ ਪਵਾਉਣੇ ਆ, ਉਹ ਤਾਂ ਚੱਲ ਕੱਲ੍ਹ ਪਵਾ ਕੇ ਲਿਆਵਾਂਗੇ। ਥੋੜ੍ਹਾ ਜਿਹਾ ਕੰਮ ਲੱਗੇ ਆ ਗੱਡੀ ਦਾ ਕਰਾਉਣ, ਦਿਖਾਉਣਾ ਮੈਂ ਕੀ ਕੀ ਪਾਉਂਦੇ ਆ। ਆ ਜਾਓ।
ਨਹੀਂ, ਇਹ ਕੁਆਲਿਟੀ ਵੀ ਹੁੰਦੀ ਚੰਗੀ ਮਾੜੀ ਕਿ
ਨਹੀਂ, ਵਧੀਆ ਕੁਆਲਿਟੀ।
ਇਹ ਹਿੰਜ ਕਾਹਦੇ, ਇਹਦਾ ਫਾਇਦਾ ਕੀ ਆ?
ਛੱਤ ਤੇ ਪੈਰ ਰੱਖ ਕੇ
ਸਾਈਡਾਂ ਤੇ ਲੱਗਦਾ ਇਹਦੇ ਉੱਤੇ ਖੜੇ ਹੋ ਕੇ ਤੇ ਉੱਤੇ ਛੱਤ ਸਾਫ਼ ਕਰਨ।
ਓਕੇ, ਖੜਾ ਹੋ ਜਾਊਗਾ, ਚੱਕ ਲਓ ਬਾਹਰ।
ਹਾਂ, ਉਹਦੇ ਬੱਲੇ ਹੈ ਹੀ, ਉਹਦੇ ਬੱਲੇ ਹੈ।
ਨਹੀਂ, ਇਹ ਦੋ ਹੀ ਲੱਗਣੇ ਆ।
ਹਾਂ, ਇੱਕ ਉਧਰ ਇੱਕ ਉਧਰ।
ਹਾਂ, ਇੱਕ ਇੱਧਰ, ਇੱਕ ਉੱਧਰ, ਇੱਕ ਇੱਕ ਹਾਂ।
ਚਲੋ।
ਬਹੁਤ ਟਾਈਟ ਆ।
ਮਸ਼ੀਨਾਂ ਕੱਸੇ ਆ।
ਹੂੰ।
ਤੇਰਾਂ ਦਾ।
ਪਾਨਾ।
ਪਾਨਾ ਵੀ ਤੇ, ਤੇ ਗੋਟੀ ਵੀ।
ਨਹੀਂ ਨਹੀਂ, ਪਾਨਾ ਤੇ ਗੋਟੀ।
ਆਹੋ, ਦਸ ਦੀ ਜਦੋਂ ਪਹਿਲਾਂ ਜਿਹਦਾ ਖੋਲੀ ਦਾ ਹੀ ਆ, ਆਪਾਂ ਤਾਂ ਖੋਲ ਪਹਿਲੀ ਥਾਂ ਦਾ।
ਇਹ ਤਾਂ ਫਿਰ ਲੱਗ ਜਾਣਾ ਬਈ। ਦਸ ਦੀ ਗੋਟੀ, ਬਾਰਾਂ ਤੇਰਾਂ ਦਾ ਪਾਨਾ ਤੇ ਤੇਰਾਂ ਦੀ ਗੋਟੀ, ਹਨਾ?
ਦਸ ਤੇ ਤੇਰਾਂ ਦੀ ਗੋਟੀ।
ਸਾਡਾ ਬੰਦਾ ਮਹੀਨਾ ਹੈਗਾ ਚੱਲ ਚੱਲ।
ਬੰਪਰ ਲੱਗਾ ਚੇਂਜ ਹੁਣ। ਆ ਵੀ ਪੇਟੀ 'ਚ ਬੰਪਰ ਹੀ ਆ। ਇੱਕ ਬੰਪਰ ਦੀ ਪੇਟੀ ਹੋਈ, ਦੋ ਦੋਵਾਂ ਚੀਜ਼ਾਂ ਦੇ ਵਿੱਚ ਆਇਆ ਬੰਪਰ, ਤੇ ਲੱਗੇ ਚੇਂਜ ਕਰਨ।
ਇਹ ਆਪ ਦੇਸੀ ਬਣਿਆ ਨਾ?
ਤਿਆਰ ਹੀ ਹੋਇਆ ਇਹਨੂੰ।
ਹੈ?
ਤਿਆਰ ਹੀ ਹੋਇਆ ਇਹਨੂੰ।
ਤਿਆਰ ਕਰਾਇਆ ਨਾ। ਹੂੰ।
ਖੋਲੋ ਖੋਲੋ ਬੱਤੀ। ਉਹ ਖੋਲੋ ਸਾਈਡ ਵਾਲੀ। ਭੇਜ ਦੋ, ਭੇਜ ਦੋ। ਮੈਂ ਪਹਿਲਾਂ ਆਹ ਲਾਣੀ ਗਰਿੱਲ, ਫਿਰ ਲੱਤ ਹਾਲ ਲੱਗਣਾ, ਫਿਰ ਉਸ ਤੋਂ ਬਾਅਦ ਬੰਪਰ।
ਹਾਂ ਬਾਈ।
ਕਿੰਨੇ ਦੀ?
ਆਹ ਲੱਗਾ ਜੀ ਬੰਪਰ ਲੱਗਣ ਲੋਹੇ ਦਾ, ਪੂਰਾ ਹੈਵੀ ਆ ਬੰਪਰ। ਆਹ ਗਰਿੱਲ ਆ ਪੂਰੀ ਹੈਵੀ, ਹੁੱਕਾਂ ਸਾਬਾ ਹੁੱਕਾਂ ਵਾਲਾ ਜਿਹੜਾ ਉਹਦੇ ਵਰਗਾ ਬੰਪਰ ਇਹ, ਜਿੱਦਾਂ ਹੁੱਕਾ ਬੰਪਰ ਉਹ ਲਾਉਂਦਾ।
ਆ ਲਾ ਦੇ ਫੋਟੋ ਫੋਟੋ ਲਾ ਦੇ ਹੁੱਕ।
ਇੱਥੇ ਲੱਗਾ ਲੱਗੇ ਲਵਾਉਣ।
ਰੇਲਵੇ ਸਟੇਸ਼ਨ ਜਲੰਧਰ ਪਹੁੰਚ ਗਏ। ਇੱਥੇ ਤੁਰੇ ਜਾਂਦੇ ਪਿੰਡ ਨੂੰ। ਕੰਮ ਨਿੱਕੇ ਨਿੱਕੇ ਕਈ ਕਰਾਏ ਆ, ਵਿਹਲੇ ਆ ਕਰਕੇ ਅਸੀਂ ਵੀ ਤੁਰੇ ਫਿਰਦੇ ਆ। ਚੱਲ ਚੱਲੇ ਪਿੰਡ ਨੂੰ ਹੁਣ। ਹੱਲੇ ਇੱਕ ਬੰਨੇ ਹੋਰ ਜਾਣਾ ਅਸੀਂ,
ਇਹ ਦੋ ਤਿੰਨ ਕੰਮ ਹੋਰ।
ਦੋ ਤਿੰਨ ਕੰਮ ਕਰਨ ਵਾਲੇ ਰਹਿੰਦੇ ਆ। ਐਂਪ ਵਾਲੇ ਦੇ ਜਾਣਾ ਹੱਲੇ ਅਸੀਂ, ਉਹ ਪਤਾ ਪਤਾ ਕਰਨਾ ਆ। ਦੇਖਦੇ ਆ, ਦਿਖਾਉਂਦੇ ਆ ਉੱਥੇ ਜਾ ਕੇ।
ਉਹ ਮੈਂ ਮੈਨੂੰ ਤੀਹ ਹਜ਼ਾਰ ਦਾ ਦੱਸਦਾ। ਉਹ ਦੋ ਮੁੰਡੇ ਨੂੰ ਮੈਂ ਪੁੱਛਿਆ, ਮੈਂ ਕਿਹਾ ਕਿੰਨੇ ਦਾ ਪਵਾਇਆ? ਕਹਿੰਦਾ ਤੀਹ ਹਜ਼ਾਰ ਦਾ।
ਆਹ ਤੇ ਅਠਾਈ ਹਜ਼ਾਰ ਦਾ ਕਹਿੰਦੇ ਸੀਗੇ। ਮੋੜ ਦੇ ਇੱਧਰ ਨੂੰ ਲੇਟ ਤਾਂ ਹੋ ਹੀ ਗਿਆ ਹੁਣ। ਦੇਖੀ ਵਾਲੇ ਦੀ ਇੱਥੋਂ ਟਰੈਕਟਰ ਆਪਣੇ ਦਾ ਲੱਗਾ ਸੀ ਐਂਪ, ਉੱਥੇ ਹੀ ਅਸੀਂ ਪਹੁੰਚ ਗਏ ਆ। ਐਂਪ ਦਾ ਪੁੱਛਣਾ, ਐਂਪ ਲਵਾਉਣਾ ਆ। ਇੱਕ ਤਾਂ ਟਰੈਕਟਰ ਤੇ ਲਵਾਉਣਾ ਆ ਤੇ ਇੱਕ ਗੱਡੀ 'ਚ ਲਵਾਉਣਾ ਆ। ਆ ਗਈ ਦੁਕਾਨ ਉਹਦੀ। ਐਂਪ ਦਾ ਕਰ ਲਿਆ ਪਤਾ। ਇੱਥੋਂ ਹੀ ਅਰਜਨ ਟਰੈਕਟਰ ਤੇ ਆਪਣੇ ਲਵਾ ਕੇ ਲਗਾਏ ਸੀਗੇ, ਇਹਨਾਂ ਦੇ ਕੋਲ ਹੀ ਆ ਗਏ ਆ। ਪਤਾ ਕਰਕੇ ਹਟੇ ਆ ਟਰੈਕਟਰ ਦਾ ਵੀ, ਗੱਡੀ ਦਾ ਵੀ। ਗੁਰੂ ਨਾਨਕ ਵਾਲੇ ਆਹ ਇਹਨਾਂ ਦਾ ਨੰਬਰ ਆ। ਤੇ ਪਤਾ ਕਰਕੇ ਚੱਲੇ ਪਿੰਡ ਨੂੰ ਲਵਾਉਣ ਤਾਂ ਹੁਣ ਫੇਰ ਲਵਾ ਕੇ ਜਾਵਾਂਗੇ ਪਿੰਡ ਨੂੰ। ਸਰਦਾਰ ਤੇ ਮੈਂ ਦੋਨੇ ਜਾਣੇ ਸੀਗੇ ਆਏ ਸ਼ਹਿਰ ਨੂੰ, ਕੰਮ ਕਈ ਸੀਗੇ ਨਿਬੇੜ ਨਬੂੜ ਲਿਆ, ਹਨੇਰਾ ਗਿਆ ਹੋ। ਮਿਲਦੇ ਆ ਕੱਲ੍ਹ ਨੂੰ ਹੋਰ ਬਲੌਗ 'ਤੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।